ਮੈਂ ਅੱਜ ਸਮੂਹ ਸ਼ਹੀਦ ਭਗਤ ਸਿੰਘ ਨਗਰ ਨਿਵਾਸੀਆਂ ਦੇ ਨਾਲ ਇੱਕ ਸੁਨੇਹਾ ਸਾਂਝਾ ਕਰਨਾ ਚਾਹੁੰਦਾ ਹੈਗਾ। ਜੋ ਸਾਡੇ ਪਿਛਲੇ 2-3 ਦਿਨ ਤੋਂ ਹਾਲਾਤ ਹੈਗੇ ਨੇ ਬਾਰਡਰ ਦੇ ਉੱਤੇ, ਉਹਨਾਂ ਨੂੰ ਦੇਖਦੇ ਹੋਏ ਸਭ ਤੋਂ ਪਹਿਲਾਂ ਤੇ ਮੈਂ ਸ਼ੁਕਰੀਆ ਕਰਨਾ ਚਾਹਾਂਗਾ ਸਾਡੇ ਸਾਰੇ ਜ਼ਿਲ੍ਹਾ ਨਿਵਾਸੀਆਂ ਦਾ ਕਿ ਪ੍ਰਸ਼ਾਸਨ ਵੱਲੋਂ ਜੋ ਵੀ ਮੌਕ ਡਰਿਲ ਕਰਾਈਆਂ ਗਈਆਂ ਤੇ ਜੋ ਬਲੈਕ ਆਊਟ ਵਗੈਰਾ ਦੀ ਐਕਸਰਸਾਈਜ਼ ਹੋਈਆਂ, ਉਹਨਾਂ ਦੇ ਵਿੱਚ ਬੜੀ ਹੀ ਤਰਤੀਬਵਾਰ ਜਿਹੜਾ ਹੈਗਾ ਸ਼ਮੂਲੀਅਤ ਕੀਤੀ ਗਈ। ਤੇ ਆਪਾਂ ਅੱਗੇ ਵੀ ਇਸ ਤਰੀਕੇ ਦੇ ਜਿਹੜੇ ਵੀ ਕੋਈ ਸੁਨੇਹੇ ਸਾਨੂੰ ਮਿਲਦੇ ਰਹਿਣਗੇ, ਆਪਾਂ ਉਹਨਾਂ ਨੂੰ ਉਨੀ ਹੀ ਤਤਪਰਤਾ ਦੇ ਨਾਲ ਆਪਾਂ ਉਹਨਾਂ ਨੂੰ ਅਮਲ ਵਿੱਚ ਲਿਆਉਣਾ ਹੈ। ਅੱਜ ਅਸੀਂ ਗੱਲ ਕਰ ਰਹੇ ਹੈਗੇ ਹਾਂ ਅਸੈਂਸ਼ੀਅਲ ਕਮੋਡਿਟੀਜ਼ ਦੀ ਹੋਰਡਿੰਗ ਨੂੰ ਰੋਕਣ ਦੇ ਲਈ ਤੇ ਲੋਕਾਂ ਦੇ ਵਿੱਚ ਇੱਕ ਸੁਨੇਹਾ ਦੇਣ ਦੇ ਲਈ ਕਿ ਜੀ ਸਾਡੇ ਜ਼ਿਲ੍ਹੇ ਦੇ ਵਿੱਚ ਕਿਸੇ ਤਰੀਕੇ ਦੀ ਵੀ ਕੋਈ ਅਸੈਂਸ਼ੀਅਲ ਕਮੋਡਿਟੀ, ਭਾਵੇਂ ਉਹ ਅਨਾਜ ਹੋਵੇ, ਰਾਸ਼ਨ ਹੋਵੇ, ਸਬਜ਼ੀਆਂ, ਫਲ, ਫਰੂਟ, ਭਾਵੇਂ ਦੁੱਧ ਹੋਵੇ ਜਾਂ ਪਸ਼ੂਆਂ ਦਾ ਜੋ ਚਾਰਾ ਸੰਬੰਧੀ ਚੀਜ਼ਾਂ ਹੈਗੀਆਂ ਨੇ, ਇਹਨਾਂ ਚੀਜ਼ਾਂ ਦੀ ਕਿਸੇ ਤਰੀਕੇ ਦੀ ਵੀ ਕੋਈ ਥੋੜ ਨਹੀਂ ਹੈਗੀ ਤੇ ਨਾ ਹੀ ਕੋਈ ਸ਼ਾਰਟੇਜ ਹੈਗੀ ਹੈ। ਅਸੀਂ ਜਿਹੜੇ ਅਸੈਂਸ਼ੀਅਲ ਕਮੋਡਿਟੀ ਐਕਟ ਦੇ ਅੰਡਰ ਇਹ ਆਰਡਰ ਵੀ ਜਾਰੀ ਅੱਜ ਕਰ ਦਿੱਤੇ ਹੈਗੇ ਨੇ ਕਿ ਕੋਈ ਵੀ ਇਹਨਾਂ ਚੀਜ਼ਾਂ ਦੀ, ਜੋ ਅਸੈਂਸ਼ੀਅਲ ਕਮੋਡਿਟੀਜ਼ ਨੇ, ਬੁਨਿਆਦੀ ਚੀਜ਼ਾਂ ਨੇ, ਉਹਨਾਂ ਦੀ ਕਿਸੇ ਤਰੀਕੇ ਦੀ ਵੀ ਕੋਈ ਹੋਰਡਿੰਗ ਨਹੀਂ ਕਰੂਗਾ। ਜੇਕਰ ਹੋਰਡਿੰਗ ਕਰੂਗਾ, ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈਆਂ ਕੀਤੀਆਂ ਜਾਣਗੀਆਂ। ਹੋਰਡਿੰਗ ਦੇ ਉੱਤੇ ਪੂਰੀ ਤਰੀਕੇ ਦੀ ਰੋਕ ਲਗਾਈ ਹੋਈ ਹੈਗੀ ਹੈ। ਇਹਦੇ ਲਈ ਆਪਾਂ ਜਿਹੜੇ ਪਾਬੰਦੀ ਹੁਕਮ ਨੇ ਉਹ ਜਾਰੀ ਕਰ ਦਿੱਤੇ ਹੈਗੇ ਨੇ। ਨਾਲ ਹੀ ਲੋਕਾਂ ਨੂੰ ਅਸੀਂ ਇਹ ਵੀ ਸੁਨਿਸ਼ਚਿਤ ਕਰਨਾ ਚਾਹੁੰਦੇ ਹਾਂ ਕਿ ਕਿਸੇ ਤਰੀਕੇ ਦੀ ਵੀ ਕੋਈ ਪੈਨਿਕ ਸਿਚੁਏਸ਼ਨ ਨਹੀਂ ਹੈਗੀ। ਅਸੀਂ ਆਪਣੇ ਘਰ ਪਰਿਵਾਰ ਦੇ ਨਾਲ ਆਰਾਮ ਨਾਲ ਰਹਿ ਸਕਦੇ ਹੈਗੇ ਹਾਂ ਤੇ ਜਿਹੜੀ ਵੀ ਕੋਈ ਅਸੈਂਸ਼ੀਅਲ ਕਮੋਡਿਟੀਜ਼ ਹੋਣਗੀਆਂ, ਉਹਨਾਂ ਦੇ ਵਿੱਚ ਜੇ ਤੁਹਾਨੂੰ ਕੋਈ ਪ੍ਰਾਈਸ ਸੰਬੰਧੀ ਮੈਨੀਪੂਲੇਸ਼ਨ ਦੀ ਗੱਲ ਆਉਂਦੀ ਹੈ ਕਿ ਬਹੁਤ ਜ਼ਿਆਦਾ ਕੋਈ ਚੀਜ਼ ਸਡਨਲੀ ਮਹਿੰਗੀ ਹੋ ਗਈ ਹੈਗੀ ਹੈ ਬਿਨਾਂ ਕਿਸੇ ਕਾਰਨ ਦੇ, ਜਾਂ ਕਿਸੇ ਚੀਜ਼ ਦੀ ਜੋ ਅਸੈਂਸ਼ੀਅਲ ਕਮੋਡਿਟੀ ਦੇ ਅੰਡਰ ਆਉਂਦੀ ਹੈ ਉਹਦੀ ਕੋਈ ਥੋੜ ਹੈਗੀ ਹੈ, ਤੇ ਜਿਹੜੇ ਮੇਰੇ ਹੁਕਮ ਹੈਗੇ ਨੇ, ਨਾਲ ਹੀ ਇਸ ਪ੍ਰੈਸ ਬਾਈਟ ਦੇ ਨਾਲ ਅਸੀਂ ਜਿਹੜੇ ਕੰਸਰਨਡ ਨੋਡਲ ਆਫੀਸਰ ਨੇ DFSC ਜ਼ਿਲ੍ਹੇ ਦੇ, ਉਹਨਾਂ ਦੇ ਅਸੀਂ ਨੰਬਰ ਤੁਹਾਡੇ ਨਾਲ ਸ਼ੇਅਰ ਕਰ ਰਹੇ ਹੈਗੇ ਆ। ਇਹੋ ਜਿਹੀ ਕੋਈ ਵੀ ਸੂਚਨਾ ਤੁਸੀਂ ਉਹਨਾਂ ਨੂੰ ਤੇ ਕੰਟਰੋਲ ਰੂਮ ਦੇ ਉੱਤੇ ਦੇ ਸਕਦੇ ਹੈਗੇ ਹੋ। ਬਟ ਅਖੀਰ ਦੇ ਵਿੱਚ ਇਹੀ ਆਸ਼ਵਾਸਨ ਅਸੀਂ ਸਾਰਿਆਂ ਨੇ ਰੱਖਣਾ ਹੈਗਾ ਕਿ ਸਾਡੇ ਜ਼ਿਲ੍ਹੇ ਦੇ ਵਿੱਚ ਹਰ ਤਰੀਕੇ ਪੱਖੋਂ ਜਿਹੜਾ ਹੈਗਾ, ਕਿਸੇ ਤਰੀਕੇ ਦੀ ਵੀ ਕੋਈ ਘਾਟ ਜਾਂ ਕਿਸੇ ਤਰੀਕੇ ਦੀ ਵੀ ਕੋਈ ਸ਼ਾਰਟੇਜ ਨਹੀਂ ਹੈਗੀ ਤੇ ਆਪਾਂ ਬੇਵਜ੍ਹਾ ਕਿਸੇ ਤਰੀਕੇ ਦਾ ਕੋਈ ਪੈਨਿਕ ਨਾ ਫੈਲਾਈਏ ਤੇ ਆਰਾਮ ਨਾਲ ਜਿਹੜਾ ਹੈਗਾ ਆਪਣੀ ਜ਼ਿੰਦਗੀ ਨੂੰ ਹੈਗਾ ਤਰੀਕੇ ਨਾਲ ਆਪਾਂ ਬਸਰ ਕਰਦੇ ਰਹੀਏ। Thank you.